ਜਿਹੜੇ ਆਪਾਂ ਕਹਿੰਦੇ ਸੀ ਵੀ 92 ਦੇ 92 ਘੁੱਗੂ ਚੁਣਤੇ ਆਪਾਂ, ਠੀਕ ਹੈ ਜੀ, ਉਹਨੇ ਦਿਖਾਤਾ ਵੀ ਕਿਸ ਤਰ੍ਹਾਂ ਦਿੱਲੀ ਦੀ ਜਿਹੜੀ ਪਾਰਟੀ ਆ, ਇਹ ਦਿੱਲੀ ਦੇ ਜਿਹੜੇ ਲਾਲੇ ਆ, ਦਿੱਲੀ ਦੇ ਪੂਰਬੀਏ ਆ, ਕਿਸ ਤਰ੍ਹਾਂ ਸਾਡੇ punjab ਨੂੰ ਲੁੱਟ ਰਿਹਾ, ਕਸੁੱਟ ਰਿਹਾ, ਕੁੱਟ ਰਿਹਾ, ਮਾਰ ਰਿਹਾ, ਦੱਬ ਰਿਹਾ, ਨੱਪ ਰਿਹਾ। ਹਰਮੀਤ ਸਿੰਘ ਪਠਾਨ ਮਾਜਰੇ ਨੇ ਉਹ ਸਾਰੀ ਬਿੱਲੀ ਥੈਲਿਓਂ ਬਾਹਰ ਕੱਢ ਕੇ ਰੱਖ ਦਿੱਤੀ। ਬੇਨਤੀ ਕਰਦਾ ਮੈਂ ਭਗਵੰਤ ਸਿੰਘ ਮਾਨ ਨੂੰ, ਜਿਨ੍ਹਾਂ ਦੀ ਥੋੜੀ ਤਬੀਅਤ ਵੀ ਖਰਾਬ ਆ, ਕਿ ਭਗਵੰਤ ਸਿੰਘ ਮਾਨ, ਤੇਰੇ ਹੱਕ ਦੇ ਵਿੱਚ ਸਟੈਂਡ ਲਿਆ ਉਸ ਬੰਦੇ ਨੇ। ਜੇ ਤੂੰ ਅੱਜ ਉਹਦੇ ਨਾਲ ਨਹੀਂ ਖੜਦਾ ਤਾਂ ਸਾਰੇ punjab ਨੂੰ ਪਤਾ ਤਾਂ ਹੈ ਵੀ ਦਿੱਲੀ ਵਾਲਿਆਂ ਦਾ ਕੰਟਰੋਲ ਆ। ਘੱਟੋ ਘੱਟ, ਘੱਟ ਤੋਂ ਘੱਟ ਭਗਵੰਤ ਮਾਨ ਜੀ, ਅੱਜ ਵੀ ਮੇਰੀ ਗੱਲ ਨੂੰ ਤੁਸੀਂ ਯਕੀਨ ਮਾਰ ਕੇ ਕਰਕੇ ਮੰਨਿਓ ਵੀ ਜੇ ਤੁਸੀਂ ਅੱਜ ਵੀ ਨਾ ਇੱਕ ਵੱਖਰੀ ਪਾਰਟੀ ਬਣਾ ਲਓ, ਆਹ ਦਿੱਲੀ ਵਾਲਿਆਂ ਤੋਂ ਖਹਿੜਾ ਛੱਡ ਕੇ, ਆਹ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੂੰ ਨਾਲ ਲੈ ਕੇ ਇੱਕ ਵੱਖਰੀ ਪਾਰਟੀ ਬਣਾ ਲਓ, ਚਾਹੇ 30-35 ਜਾਣੇ ਤੁਸੀਂ ਅੱਡ ਵੀ ਹੋ ਜਾਓ, ਤਾਂ ਵੀ ਤੁਸੀਂ ਦੁਬਾਰਾ ਸਰਕਾਰ ਦੇ ਬਣਾਉਣ ਕਾਬਲ ਹੋ ਜਾਓਗੇ। ਮਾੜੀ ਮੋਟੀ ਇੱਜ਼ਤ ਬਚ ਜੂਗੀ, ਲੋਕਾਂ 'ਚ ਜਾਣ ਜੋਗੇ ਰਹਿ ਜਾਓਗੇ। ਨਹੀਂ ਲੋਕਾਂ ਨੇ ਜੁੱਤੀਆਂ ਮਾਰਨੀਆਂ, ਜਿਹੜੇ ਲੋਕਾਂ ਦੇ ਹਾਲ ਇਸ ਟਾਈਮ ਬਣੇ ਹੋਏ ਨੇ। ਮੈਂ ਤਾਂ ਬੋਲਦਾ ਨਹੀਂ, ਫਿਰ ਤੁਹਾਨੂੰ ਗੁੱਸਾ ਲੱਗ ਜਾਂਦਾ, ਤੁਸੀਂ ਫਿਰ ਪਰਚਾ ਕਰਨ ਤੱਕ ਜਾਂਦੇ ਹੋ। ਪਰਚੇ ਦਾ ਤਾਂ ਇੱਥੋਂ ਹੀ ਹਿਸਾਬ ਲਾ ਲਓ ਬਾਈ, ਜਦੋਂ ਮੌਜੂਦਾ ਐਮਐਲਏ, ਸਾਲਾ ਕੋਈ ਛੋਟੀ ਮੋਟੀ ਗੱਲ ਨਹੀਂ ਓਏ, ਮੌਜੂਦਾ ਐਮਐਲਏ ਇਲਾਕੇ ਦਾ ਪੂਰਾ ਧਾਕੜ ਬੰਦਾ, ਮੌਜੂਦਾ ਐਮਐਲਏ ਨੇ ਸਿਰਫ ਇੰਨੀ ਗੱਲ ਕਹੀ ਹੈ ਵੀ ਦਿੱਲੀ ਵਾਲੇ ਜਿਹੜੇ ਪਾਰਟੀ ਆ ਉਹ ਸਾਨੂੰ ਕੰਮ ਨਹੀਂ ਕਰਨ ਦੇ ਰਹੀ punjab 'ਚ, ਪਾਵਰ ਉਹਨਾਂ ਕੋਲ ਆ, ਵੀ ਸਾਡੇ ਹੱਥ ਪਾਵਰ ਨਹੀਂ, ਐਸਐਚਓ ਤੱਕ ਨਹੀਂ ਲਾ ਸਕਦੇ। ਦੇਖ ਲਓ ਤੁਸੀਂ, ਹੈਰਾਨੀ ਦੀ ਗੱਲ ਆ ਉਹ ਜਦੋਂ ਇੱਕ ਐਮਐਲਏ ਦੇ 5 ਮਿੰਟਾਂ ਦੇ ਵਿੱਚ ਵਿੱਚ, ਕਈ ਕਹਿੰਦੇ ਨੇ ਪਰਚਾ ਪਹਿਲਾਂ ਸੀ, ਬੇਸ਼ੱਕ ਪਹਿਲਾਂ ਸੀ, ਪਹਿਲਾਂ ਕਿਉਂ ਨਹੀਂ police ਫੜਨ ਪੈ ਗਈ? ਮੌਜੂਦਾ ਐਮਐਲਏ ਅਗਲਾ ਪੂਰੇ ਇਲਾਕੇ ਦਾ ਐਮਐਲਏ ਕੋਈ ਛੋਟੀ ਮੋਟੀ ਪਾਵਰ ਨਹੀਂ ਹੁੰਦਾ। ਐਮਐਲਏ ਨੂੰ ਫੜਨ ਲਈ ਪਹਿਲਾਂ ਨੋਟਿਸ ਆਉਂਦਾ ਹੈ ਵੀ ਤੇਰੇ ਘਰ ਅਸੀਂ ਰੇਡ ਕਰ ਰਹੇ ਹਾਂ। ਅਚਾਨਕ ਉਹ ਤੇ police ਚਾੜਤੀ, ਠੀਕ ਹੈ ਜੀ। ਫਿਰ ਉਹ ਕਿਸ ਤਰ੍ਹਾਂ ਭੱਜੇ ਰੱਬ ਜਾਣਦਾ। ਉਹਨਾਂ ਦੀ ਵੀਡੀਓ ਵੀ ਆ ਗਈ। ਇਹਨਾਂ ਨੇ ਦੇਖੋ ਕਿੱਡਾ, ਮੈਂ ਤਾਂ ਐ ਸੋਚ ਐਨਕਾਊਂਟਰ ਤੱਕ ਦੀ ਵੀ ਇਹ ਸੋਚ ਸੋਚੀ ਖੜੇ ਸੀ ਮੌਜੂਦਾ ਐਮਐਲਏ ਦੀ। ਆਮ ਬੰਦੇ ਦਾ ਕੀ ਹਾਲ ਹੋਊਗਾ? ਮੌਜੂਦਾ ਐਮਐਲਏ ਦੀ ਉਹਦੇ ਮਗਰ ਐਨਕਾਊਂਟਰ ਸਪੈਸ਼ਲਿਸਟ ਲਾਏ ਹੋਏ ਤੇ ਜਿਹੜਾ ਗੋਲੀ ਚੱਲਣ ਦਾ ਇਹਨਾਂ ਨੇ ਕਾਂਡ ਬਣਾਇਆ ਵੀ ਗੋਲੀ, ਐਡਾ ਪਾਗਲ ਨਹੀਂ ਹੈ ਵੀ ਉਹ ਮੌਜੂਦਾ ਐਮਐਲਏ ਗੋਲੀ ਚਲਾ ਦੂਗਾ ਭੱਜਣ ਲਈ, ਠੀਕ ਹੈ ਜੀ। ਤੇ ਚਲੋ ਲੋਕਾਂ ਸਾਥ ਦਿੱਤਾ ਹੋਣਾ, ਲੋਕਾਂ ਦੇ ਸਿਰ ਤੇ ਉਹ ਭੱਜ ਗਏ ਹੋਣੇ ਆ, ਪਰ ਆ ਗੋਲੀ ਵਾਲੀ ਜਿਹੜੀ ਗੱਲ ਬਣਾਈ ਆ, ਇਹ ਐਨਕਾਊਂਟਰ ਲਈ ਵੀ ਬਣਾਈ ਹੋ ਸਕਦੀ ਹੈ। ਇਸ ਕਰਕੇ ਭਰਾਵੋ, ਅੱਜ ਤਾਂ ਚੁੱਪ ਰਹਿਣ ਦੇ ਵਿੱਚ ਭਲਾ। ਡਿਪਰੈਸ਼ਨ ਚ ਆਈ ਹੋਈ ਸਰਕਾਰ ਆ, ਕੁਝ ਵੀ ਕਰ ਸਕਦੀ ਆ, ਪਾਗਲ ਹੋਈ ਸਰਕਾਰ ਆ। ਮਨੀਸ਼ ਸਿਸੋਦੀਆ ਦਾ ਬਿਆਨ ਤਾਂ ਪਹਿਲਾਂ ਹੀ ਆ ਗਿਆ ਸੀ, ਕਹਿੰਦਾ ਅਸੀਂ ਇਲੈਕਸ਼ਨ ਜਿੱਤਣੀ ਆ, ਚਾਹੇ ਅਸੀਂ ਸ਼ਾਮ, ਦਾਮ, ਦੰਡ, ਭੇਦ, ਕੁੱਟ ਮਾਰ, ਕੁਛ ਮਰਜ਼ੀ ਕਰਕੇ। ਤੇਰਾ ਪਿਓ ਦਾ ਰਾਜ ਆ, ਤੂੰ ਕੁੱਟ ਮਾਰ ਕਰੇਂਗਾ? ਲੈ ਦੱਸ। ਇਹ ਤਾਂ ਸਾਰੀ ਸਿੱਧੀ ਡਿਕਟੇਟਰਸ਼ਿਪ ਹੋ ਗਈ, ਧੱਕਾ ਹੋ ਗਿਆ। ਮੈਂ ਉਹ ਬੰਦੇ ਦਾ ਇੰਨਾ ਫੈਨ ਸੀ, ਉਹ ਪੰਜਾਬੀ ਲੋਕ ਟੀਵੀ ਕਹਿੰਦੇ ਦਾ ਚੈਨਲ, ਲੋਕ ਆਵਾਜ਼ ਟੀਵੀ ਵਾਲਾ ਮਨਦੀਪ ਆ ਮੁੰਡੇ ਦਾ ਨਾਂ, ਜਿਹਨੇ ਮਨਿੰਦਰ।
ਲੋਕ ਆਵਾਜ਼ ਟੀਵੀ। ਮਨਿੰਦਰ।
ਮੈਂ ਉਹ ਬੰਦੇ ਦਾ ਇੰਨਾ ਫੈਨ ਆ, ਉਹ ਬੰਦੇ ਨੇ ਏਡੀ ਉਹ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਉਹ ਬੰਦਾ ਇੰਨੀ ਧੱਜੀ ਉਡਾਉਂਦਾ, ਪਰ ਮੈਂ ਉਹ ਤੇ ਹੈਰਾਨ ਆ। ਉਹ ਵੀਡੀਓ ਪਾਉਣ ਲੱਗ ਗਿਆ, ਕਹਿੰਦਾ ਕਰਪਸ਼ਨ ਕਰੀ ਆ। ਉਹ ਵੀਰੇ ਕਰਪਸ਼ਨ ਕਰੀ ਆ, ਉਹ ਤਾਂ ਇੱਕ ਵੱਖਰਾ ਮੁੱਦਾ। ਉਹ ਤਾਂ 117 ਐਮਐਲਏ ਨੇ, 117 ਦੇ 17 ਨਹੀਂ ਪੈਸੇ ਬਣਾਏ ਹੋਣੇ ਆ। ਕੋਈ ਐਮਐਲਏ, 92 ਐਮਐਲਏ ਨੇ ਨਾ ਜੇ ਆਮ ਆਦਮੀ ਪਾਰਟੀ ਦੇ, ਤਾਂ 92 ਦੇ 92 ਨੇ ਠੋਕ ਕੇ ਪੈਸੇ ਬਣਾਏ ਨੇ। ਉਹ ਇੱਕ ਵੱਖਰਾ ਮੁੱਦਾ, ਠੀਕ ਆ। ਪਰ ਇਹ ਹਿਸਾਬ ਨਾਲ ਤਾਂ ਫਿਰ 92 ਦੇ ਵਿੱਚੋਂ ਕੱਲ ਨੂੰ ਇੱਕ ਨੇ ਵੀ ਨਹੀਂ ਬੋਲਣਾ ਵੀ ਯਾਰ ਅਸੀਂ ਤਾਂ ਪੈਸੇ ਖਾਧੇ ਆ। ਉਹ ਤਾਂ ਇੱਕ ਗੱਲ ਹੀ ਵੱਖਰੀ ਆ। ਉਹ ਤਾਂ ਮੌਜੂਦਾ ਜਿਹੜੀ ਸਰਕਾਰ ਆਊਗੀ ਉਹ ਜਾਂਚ ਕਰਾ ਲੂਗੀ, ਜੇ ਉਹਨਾਂ ਨੇ ਖਾਧੇ ਹੋਏ ਉਹਨਾਂ ਦੇ ਪਰਚਾ ਪੈ ਜਾਊਗਾ। ਉਹ ਤਾਂ ਇੱਕ ਵੱਖਰੀ ਗੱਲ ਆ। ਫਿਰ ਤਾਂ 92 ਦੇ ਵਿੱਚ ਇੱਕ ਨੇ ਵੀ ਨਹੀਂ ਬੋਲਣਾ। ਮੈਂ ਮੌਜੂਦਾ ਜਿਹੜੇ ਐਮਐਲਏ ਹੋਰ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ, ਅੱਜ ਹਰਮੀਤ ਸਿੰਘ ਪਠਾਨ ਮਾਜਰੇ ਦਾ ਸਾਥ ਦੇ ਦਿਓ, ਨਹੀਂ ਕੱਲ ਨੂੰ ਤੁਹਾਡੇ ਨਾਲ ਕੀ ਹੋਣਾ ਉਹ ਤੁਸੀਂ ਸੋਚਿਆ ਨਹੀਂ। ਪੰਜਾਬ ਦੇ ਲੋਕ ਕਿੰਨੇ ਦੁਖੀ ਆ ਤੁਹਾਡੇ ਤੋਂ, ਤੁਸੀਂ ਸੋਚ ਨਹੀਂ ਸਕਦੇ। ਘੱਟੋ ਘੱਟ ਲੋਕਾਂ 'ਚ ਜਾਨ ਜਿੱਤਣਾ ਤੁਸੀਂ ਹੈ ਨਹੀਂ, ਉਹ ਤਾਂ ਲਿਖ ਲਓ ਅੱਜ। ਘੱਟੋ ਘੱਟ ਲੋਕਾਂ 'ਚ ਜਾਣ ਜੋਗੇ ਹੋ ਜਾਓਗੇ ਜੇ ਅੱਜ ਹਰਮੀਤ ਸਿੰਘ ਪਠਾਨ ਮਾਜਰੇ ਦੇ ਹੱਕ 'ਚ ਹਾਂ ਦਾ ਨਾਰਾ ਮਾਰੋਗੇ ਨਾ, ਲੋਕਾਂ 'ਚ ਜਾਣ ਜੋਗੇ ਹੋ ਜਾਓਗੇ। ਉਹ ਮਰਦ ਨੇ ਦੱਸਤਾ ਮੌਕੇ ਦੀ ਸਰਕਾਰ ਖਿਲਾਫ। ਉਹਨੂੰ ਪਤਾ ਸੀ ਦੇਖੋ ਵੀ ਮੈਨੂੰ ਪਾਰਟੀ 'ਚੋਂ ਵੀ ਕੱਢਣਗੇ, ਮੇਰੇ ਤੇ ਪਰਚਾ ਵੀ ਪਿਆ ਹੋਇਆ, ਮੇਰੇ ਤੇ police ਵੀ ਚਾੜ੍ਹ ਸਕਦੇ ਆ, ਉਹਨੂੰ ਪਤਾ ਸੀ। ਪਰ ਫਿਰ ਵੀ ਉਹ ਬੰਦੇ ਨੇ ਆਵਾਜ਼ ਚੱਕੀ, ਕਿਉਂਕਿ ਇਹ ਕੀਟਾਣੂ ਹੁੰਦੇ ਨੇ ਖੂਨ 'ਚ, ਇਹਨੂੰ ਗੈਰਤ, ਇਹਨੂੰ ਜ਼ਮੀਰ, ਇਹਨੂੰ ਅਣਖ ਕਹਿੰਦੇ ਨੇ। ਇਹ ਇੱਕ ਨਾ ਇੱਕ ਦਿਨ ਬੰਦੇ ਦੀ ਜਾਗਦੀ ਹੈ, ਜਾਗਦੀ ਆ। ਅਣਖੀ ਬੰਦਾ ਇਹਨਾਂ ਥੱਲੇ ਬਹੁਤਾ ਟਾਈਮ ਕੰਮ ਨਹੀਂ ਕਰ ਸਕਦਾ। ਕੋਈ ਬੰਦਾ, ਸੁਖਪਾਲ ਖਹਿਰਾ ਅਣਖ ਵਾਲਾ ਬੰਦਾ, ਉਹ ਨਹੀਂ ਇਹਨਾਂ ਥੱਲੇ ਕੰਮ ਕਰ ਸਕਿਆ। ਅਣਖ ਵਾਲਾ ਬੰਦਾ ਇਹਨਾਂ ਥੱਲੇ ਕੰਮ ਨਹੀਂ ਕਰ ਸਕਦਾ, ਦਿੱਲੀ ਵਾਲਿਆਂ ਥੱਲੇ। ਬਸ ਇੰਨੀ ਕੁ ਬੇਨਤੀ ਹੈ ਜੀ, ਅੱਜ ਹਰਮੀਤ ਸਿੰਘ ਪਠਾਨ ਮਾਜਰੇ ਦਾ ਸਾਥ ਦੇਣਾ ਬਣਦਾ ਸਾਰੇ ਪੰਜਾਬ ਨੂੰ।